Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਫੇਰ ਇੱਕ ਵਾਰ ਬਠਿੰਡਾ ਵਿਖੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਨਸ਼ਾ ਤਸੱਕਰ ਦੇ ਘਰ ਦੇ ਉੱਤੇ ਇੱਕ ਪੀਲਾ ਪੰਜਾ ਚੱਲਿਆ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਨਸ਼ਾ ਤਸੱਕਰ ਨੇ ਇਹ ਜਿਹੜਾ ਮਕਾਨ ਬਣਾਇਆ ਹੈ, ਇਹ ਇੱਕ ਸਰਕਾਰੀ ਜਗ੍ਹਾ ਦੇ ਉੱਤੇ ਬਣਾਇਆ ਹੋਇਆ ਸੀ, ਜਿਸ ਦੇ ਤਹਿਤ ਕੋਰਟ ਦੇ ਆਰਡਰਾਂ ਦੇ ਮੁਤਾਬਕ ਇਸ ਉੱਪਰ ਨੂੰ ਢਾਉਣ ਦਾ ਜੋ ਬੁਲਡੋਜ਼ਰ ਚਲਾਇਆ ਗਿਆ। ਦਿਖਾਉ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ ਲਾਈਵ ਤਸਵੀਰਾਂ।
ਮੇਰਾ ਵਧੀਆ ਹੋ ਗਿਆ ਸਰੀਰ, ਵਧੀਆ। ਮੈਂ ਉਦੋਂ ਬਾਅਦ ਜੀਭ ਵਾਲੀ ਗੋਲੀ ਲਾ ਲਈ। ਸਰਕਾਰੀ ਹਸਪਤਾਲ ਚੋਂ ਸਭ ਨੂੰ ਮਿਲਦੀ ਹੈ, ਕੋਈ ਮੈਨੂੰ ਇਕੱਲੇ ਨੂੰ ਨਹੀਂ ਮਿਲਦੀ ਗੀ, ਬਥੇਰੇ ਜਣੇ ਲੈ ਕੇ ਆਉਂਦੇ ਆ।
ਪ੍ਰਸ਼ਾਸਨ ਕਹਿੰਦਾ ਕਿ ਡੋਪ ਟੈਸਟ ਕਰਾਉਣੇ, ਕਰਵਾ ਲਿਓਗੇ?
ਮੈਂ ਕਹਿੰਦਾ ਜਦੋਂ ਮਰਜ਼ੀ ਕਰਾਓ ਮੇਰਾ।
ਨਹੀਂ, ਨਹੀਂ, ਚੱਲ, ਨਸ਼ਾ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਜੀ ਵੀ ਅਗਲੇ ਦਾ ਘਰ ਢਾਉਣਾ। ਜੇ ਕੋਈ ਨਸ਼ਾ ਕਰਦਾ ਹੈ ਤੇ ਇਹਦਾ ਮਤਲਬ ਘਰ ਢਾਉਣਾ ਹੈ? ਜੇ ਕੋਈ ਨੋਟਿਸ ਦਿੱਤਾ ਤੁਹਾਨੂੰ?
ਸਾਨੂੰ ਜੀ 7-8 ਮਹੀਨੇ ਪਹਿਲਾਂ।
ਤੁਸੀਂ ਪੁੱਛੋ, ਕੋਈ ਕਾਨੂੰਨਨ ਨੋਟਿਸ ਦਿੱਤਾ ਇਹਨਾਂ ਨੂੰ?
ਮੇਰੀ ਬੇਨਤੀ ਤਾਂ ਸੁਣੋ, ਤੁਸੀਂ ਆਪਣਾ ਨਾਮ ਦੱਸ
ਨਸ਼ੇ ਦਾ, ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ?
ਹਾਂ, ਮੈਂ ਇੱਧਰ ਪਾਸੇ ਪਰਲੇ ਪਾਸੇ ਰਹਿੰਦੇ ਆ।
ਜੀ, ਜੀ।
ਮੇਰੀ ਗੱਲ ਸੁਣੋ, ਇੱਧਰ ਨਾਲ ਰਹਿੰਦੇ ਆ।
ਅੱਛਾ।
ਵੀ ਜੇ ਨਸ਼ੇ ਦਾ ਕਰਕੇ ਢਾਉਂਦੇ ਆ, ਕੋਈ ਨਸ਼ੇ ਦੇ ਬਾਬਤ ਕੋਈ ਕਾਨੂੰਨਨ ਨੋਟਿਸ ਇਹਨਾਂ ਨੇ ਦਿੱਤਾ?
ਅੱਛਾ, ਤੁਹਾਨੂੰ ਕੁਝ ਪਤਾ ਇਸ ਗੱਲ ਬਾਰੇ ਕਿ ਨਹੀਂ?
ਮੈਨੂੰ ਪਤਾ ਆਹੀ ਹੈ ਵੀ ਨਸ਼ੇ ਦੀ ਆੜ ਦੇ ਵਿੱਚ ਕਹਿੰਦੇ ਆ, ਕਹਿੰਦੇ ਨਸ਼ਾ ਕਰਦਾ, ਨਸ਼ੇ ਦਾ ਡੋਪ ਟੈਸਟ ਇੱਥੇ ਕੋਈ ਵੀ ਨਹੀਂ ਖਾਲੀ ਜਾਣਾ, ਫਿਰ ਸਾਰਿਆਂ ਦੇ ਘਰ ਢਾਉਣਗੇ।
ਨਹੀਂ ਕਰਦੇ ਆ ਫਿਰ।
ਨਹੀਂ, ਨਹੀਂ, ਨਹੀਂ।
ਮਸਲਾ ਸਮਝੋ ਨਾ ਤੁਸੀਂ ਵੀ ਕਿਸ ਗੱਲ ਦਾ।
ਕਾਹਦਾ ਮਸਲਾ ਹੈ, ਦੱਸੋ।
ਤੁਸੀਂ ਦੱਸੋ, ਤੁਸੀਂ।
ਪੰਜਾਬ ਸਰਕਾਰ ਵੱਲੋਂ ਜਾਰੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਜੋ ਧੋਬੀਆਣਾ ਬਸਤੀ ਦੇ ਵਿੱਚ ਜੋ ਸਿਵਲ ਪ੍ਰਸ਼ਾਸਨ ਵੱਲੋਂ ਮਨਜੀਤ ਕੌਰ ਏਲੀਅਸ ਹਰਬੰਸ ਕੌਰ ਪਤਨੀ ਕਾਲਾ ਸਿੰਘ, ਜਿਸ ਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਉਸ ਨੂੰ ਹਟਵਾਉਣ ਵਾਸਤੇ ਇੱਥੇ ਆਏ ਹਾਂ ਤੇ ਨਾਲ ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਮਦਦ ਦਿੱਤੀ ਗਈ ਹੈ। ਇਹ ਜਿਹੜੀ ਮਨਜੀਤ ਕੌਰ ਹੈ, ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਹੈਰੋਇਨ ਦੀ ਰਿਕਵਰੀ ਦਾ ਇੱਕ ਮੁਕੱਦਮਾ ਦਰਜ ਹੈ ਤੇ ਇਸ ਦੇ ਖਿਲਾਫ ਹੋਰ ਵੀ ਜਿਹੜੀਆਂ ਸ਼ਿਕਾਇਤਾਂ ਡਰੱਗਸ ਦੇ ਰਿਗਾਰਡਿੰਗ, ਸੇਲ ਦੇ ਰਿਗਾਰਡਿੰਗ ਸਾਨੂੰ ਕਾਫੀ ਸਿਵਲ ਲਾਈਨ ਥਾਣੇ ਦੇ ਵਿੱਚ ਮਿਲੀਆਂ ਸੀਗੀਆਂ। ਤੇ ਜਦੋਂ ਇਹਦੀ ਵੈਰੀਫਾਈ ਕੀਤਾ ਗਿਆ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਤਾਂ ਇਸਨੇ ਸਰਕਾਰੀ ਜਗ੍ਹਾ ਦੇ ਉੱਪਰ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ। ਜੋ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਪ੍ਰੋਪਰ ਪ੍ਰੋਸੀਜਰ ਫੋਲੋ ਕਰਦਿਆਂ ਹੋਇਆਂ ਇਸ ਦੇ ਅੱਜ ਨਜਾਇਜ਼ ਕਬਜ਼ਾ ਜਿਹੜਾ ਹਟਵਾਇਆ ਜਾ ਰਿਹਾ ਤੇ ਮੌਕੇ ਦੇ ਉੱਪਰ ਅਸੀਂ ਪੁਲਿਸ ਮਦਦ ਦਿੱਤੀ ਹੈ। ਇਸ ਦੇ ਨਾਲ ਹੀ ਇਹ ਦੱਸਣਾ ਚਾਹਾਂਗੇ ਕਿ ਅਸੀਂ 1 ਮਾਰਚ ਤੋਂ ਲੈ ਕੇ ਹੁਣ ਤੱਕ 1311 ਦੇ ਕਰੀਬ ਮੁਕੱਦਮੇ ਦਰਜ ਕੀਤੇ ਨੇ ਤੇ 1973 ਜਿਹੜੇ ਬੰਦੇ ਨੇ ਅਸੀਂ ਜਿਹੜੇ ਜੇਲ੍ਹਾਂ ਦੇ ਵਿੱਚ ਡੱਕੇ ਨੇ। ਇਹਨਾਂ ਦੇ ਵਿੱਚ 68 ਬੰਦੇ ਐਸੇ ਨੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਜਾਂ ਹੈਵੀ ਕੁਆਂਟੀਟੀ ਦੇ ਵਿੱਚ ਜਿਹੜੇ ਹੈਗੇ ਨੇ ਦਰਜ ਰਜਿਸਟਰ ਕਰਨੇ ਪਾਏ ਗਏ ਨੇ ਤੇ ਹੁਣ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ। ਇਸ ਤੋਂ ਇਲਾਵਾ 2023 ਤੋਂ ਲੈ ਕੇ ਹੁਣ ਤੱਕ ਅਸੀਂ 14 ਕਰੋੜ ਦੇ ਕਰੀਬ ਪ੍ਰਾਪਰਟੀ ਜਿਹੜੀ ਫਰੀਜ਼ ਕੀਤੀ ਹੈ, ਜਿਹੜੀ ਨਸ਼ਾ ਤਸਕਰਾਂ ਨੇ ਆਪਦੀ ਕਾਲੀ ਕਮਾਈ ਕਰਕੇ ਜਿਹੜੀ ਹੈਗੀ ਬਣਾਈ ਸੀਗੀ ਤੇ ਉਸ ਦੇ ਉੱਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ ਇਸ ਚੀਜ਼ ਜਿਹੜੀ ਹੈਗੀ ਹੈ ਇਲੀਗਲ ਟ੍ਰੇਡ ਆਫ ਡਰੱਗਸ ਰਾਹੀਂ ਜਿਹੜੀ ਕਮਾਈ ਗਈ ਸੀਗੀ, ਸੋ ਉਸ ਨੂੰ ਫਰੀਜ਼ ਕਰਵਾਇਆ ਗਿਆ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਸਖਤ ਐਕਸ਼ਨ ਲਿਆ ਗਿਆ।
ਇਸ ਔਰਤ ਤੇ ਕਿੰਨੇ ਪਰਚੇ ਜੀ?
ਇਸ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਐਨਡੀਪੀਐਸ ਐਕਟ ਦਾ, ਪਰ ਇਸ ਤੋਂ ਇਲਾਵਾ ਇਸ ਦੇ ਖਿਲਾਫ ਸਿਵਲ ਲਾਈਨ ਥਾਣੇ ਦੇ ਵਿੱਚ ਅਕਸਰ ਸ਼ਿਕਾਇਤ ਮਿਲਦੀ ਰਹਿੰਦੀ ਸੀ ਕਿ ਡਰੱਗਸ ਦੇ ਵਿੱਚ ਹੈਰੋਇਨ ਦੀ ਸਪਲਾਈ ਹੁਣ ਵੀ ਕਰ ਰਹੀ ਹੈ।
ਐਸਪੀ ਸਾਹਿਬ, ਜੇ ਗੱਲ ਕੀਤੀ